ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਕਾਫੀ ਨੋਰਮਲ ਰੇਟ 'ਚ ਜਿਹੜੀਆਂ ਵਾ ਸੱਜਣਾ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ। ਪ੍ਰੇਮ ਸਿੰਘ ਉਹਨਾਂ ਕੋਲ ਆਏ ਆ ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ, ਕਿਉਂਕਿ ਤੁਸੀਂ ਵੀ ਪੈਸੇ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਹੀ ਖੜਿਆ ਕਰੋ ਪਸ਼ੂ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਉਹ ਵੇਖ ਗਿਆ ਸੀ ਵੀਰ ਜੀ।
ਠੀਕ ਆ।
ਹਾਂਜੀ,
ਤੇ ਅੱਜ ਫਿਰ ਅੱਜ ਤੇ ਫਿਰ ਆਫਰ ਹੀ ਲਾ ਦੇਣੇ ਅੱਜ ਫਿਰ।
ਅੱਜ ਫਿਰ ਅੱਜ ਮੈਂ ਨਾ ਧਮਾਲਾਂ ਪੈ ਜਾਣੀਆਂ ਵੀਡੀਓ ਜੀ ਤੇ
ਅੱਜ ਵੀਡੀਓ ਕੋਈ ਵੇਖੇ ਪੂਰੀ ਜ਼ਰੂਰ ਇੱਕ ਵਾਰੀ ਹਨ।
ਮੈਂ ਨਾ ਕੋਈ ਵੇਖੇ ਸਹੀ ਵੀਡੀਓ ਬਸ ਅੱਜ।
ਅੱਜ ਰੇਟ ਬਿਲਕੁਲ ਹੀ।
ਮੈਂ ਨਾ ਅੱਜ ਵੀਡੀਓ ਹਿੱਲ ਜਾਣੀ ਸਾਰੀ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਈਏ ਇੱਕ ਵਾਰੀ।
ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਜਿਹੜੀ ਮੱਝ ਚੰਗੇ ਕੱਦ ਕਾਠ 'ਚ ਆ ਉਤਰਾ ਤੇ ਬੱਚਾ ਇਹਦੇ ਮਗਰ ਕੱਟਾ ਜੇ।
ਕੱਟਾ ਜੇ ਵੀਰ ਜੀ ਮਗਰ ਦੇ।
ਤੇ ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ?
ਸੂਈ ਨੂੰ ਮੈਨੂੰ ਵੀਰ ਜੀ ਇਹਨੂੰ ਵੀਹ ਪੰਜੀ ਦਿਨ ਹੋ ਗਏ ਜੇ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਹੋਊਗਾ ਸੱਤ ਕਿਲੋ ਫਲਾ ਵਾਲਾ, ਜਿਹੜਾ ਝਿੱਗ ਵਾਲਾ ਠੰਡਾ ਕਰਕੇ ਜਿਹੜਾ ਲੀਟਰ ਵਾਲਾ ਛੇ ਕਿਲੋ ਹੋਊਗਾ।
ਅੱਛਾ, ਠੀਕ ਆ।
ਮੱਝਾਂ ਸਾਂਭਣ ਸੁੰਭਣ ਵਾਲੀਆਂ ਵੀਰ ਜੀ, ਅੱਜ ਸਾਡੇ ਕੋਲ ਕੱਲ ਹੀ ਆਈਆਂ।
ਤੋਰੋ ਫਿਰ ਇੱਕ ਵਾਰੀ।
ਪਿਛਲੇ ਘਰ ਦਾ ਦੁੱਧ ਦੱਸਣੇ ਆ ਅਸੀਂ, ਮੰਨ ਲਓ ਦਿਹਾੜੀ ਸਾਂਭ ਲਈ ਤੇ ਇਹੋ ਹੀ ਤੁਹਾਨੂੰ ਪਤਾ ਮੱਝਾਂ ਦੁੱਧ ਤੇ।
ਹਾਂਜੀ ਹਾਂਜੀ, ਇਹ ਆ ਵੀ ਚਲੋ ਕਈ ਵਾਰੀ ਪਿੱਛੇ ਸਾਂਭ ਘੱਟ ਹੋਈ ਹੁੰਦੀ ਆ, ਵੰਡ ਮੁੰਡ ਪਊਗਾ, ਦੁੱਧੋਂ ਮਰ ਸਕਦੀਆਂ ਵਾ।
ਹਾਂਜੀ, ਬਾਕੀ ਵਜਨ ਵਜਨ ਚ
ਲੈ ਜਾ ਵੀਰ ਜੀ। ਇਹ ਆ ਵੀ ਉਸ ਤਰ੍ਹਾਂ ਸਰੀਰੋਂ ਚਲੋ ਕੱਦ ਕਾਠ ਬੇਲ ਦੀ ਚੰਗੀ ਆ,
ਭਾਰੀ ਵੀਰ ਜੀ ਕੱਦ ਵਜਨ
ਕੋਈ ਵੰਡ ਵੰਡ ਪਾਊਗਾ, ਨਾਲੇ ਦੁੱਧੋਂ ਵੀ ਵੱਧ ਜਾਊਗੀ ਤੇ ਨਾਲੇ ਸਰੀਰ ਵੀ ਭਰ ਜੂਗੀ। ਛੇ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ, ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ
ਕੱਟੇ ਦੇ ਵੀਰ ਜੀ,
ਆ। ਥਾਣੇ ਦੇ ਦੇਖ ਸਕਦੇ ਜੀ। ਬਾਕੀ ਚਲੋ
ਦੋਵੇਂ ਟਾਈਮ ਵੀਰ ਜੀ ਕੱਟੇ ਤੇ ਮਿਲੂਗੀ। ਬਾਕੀ ਥਣ ਥੁਣ ਆ ਵੇਖੋ, ਬਹੁਤ ਸੋਹਣਾ ਲੱਗਾ। ਆ ਵੇਖੋ ਥੱਲੇ ਹਵਾਨੇ ਦੀ ਬਣਤਰ ਬੜੀ ਸੋਹਣੀ
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ ਕਰਦੀ ਆ ਇਹੋ ਜਿਹਾ ਵੀ ਹੁਣ ਵੀ ਉਹਨੇ ਦੀ, ਤੇ ਜੇ ਸਾਰਾ ਸੂਆ ਚੋ ਕੇ ਫੇਰ ਉਹਨੇ ਦੀ ਵਿਕ ਜੇ।
ਵੀਰ ਜੀ। ਤੁਹਾਨੂੰ ਪਤਾ ਚਲੋ ਜ਼ਿਆਦਾ ਨਹੀਂ ਆਪਾਂ ਆਂਦੇ, ਹੁਣ ਵੀ ਕੱਟੇ ਦੇ ਨਾਲ ਉਹ ਦੂਜੇ ਬੰਨੇ ਵੀ ਬਤਾਲੀ ਤਰਤਾਲੀ ਹਜ਼ਾਰ ਦੀ ਮੱਝ ਹੈਗੀ ਆ।
ਠੀਕ ਆ।
ਹਾਂਜੀ, ਹੁਣ ਪਰ ਆਪਾਂ ਉਸ ਹਿਸਾਬ ਨਾਲ ਮੁੱਲ ਕਰ ਦੇਣਾ, ਕੋਈ ਵੀਰ ਭਰਾ ਦੁੱਧ ਪੀ ਕੇ ਵੀ ਨਾ ਤੇ ਮੰਨ ਲਓ ਉਸ ਤਰ੍ਹਾਂ ਦੇ ਮੰਨ ਲਓ ਹੋਰ ਮਹੀਨੇ ਨੂੰ ਵੀਹਾਂ ਦਿਨਾਂ ਨੂੰ ਬਣ ਜਾਣੀ ਆ, ਤੋਕੜ ਗੱਭਣ ਕਰਕੇ ਮੱਝ ਵੇਚ ਛੜੀ ਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਨਾ ਵੀ ਹੋਵੇ ਓਨੇ ਦੀ ਕਰਦੀ ਹੈ, ਜਿੰਨੀ ਵਜਨ ਵਾਲੇ ਬੰਨੇ ਹੋਵੇ ਓਨਾ ਮੁੱਲ ਆਪਾਂ ਕਰ ਦੇਣਾ।
ਕਿੰਨਾ ਮੁੱਲ ਇਹਦਾ
ਮੁੱਲ ਇਹਦਾ ਵੀਰ ਜੀ ਪਚਵੰਜਾ ਹਜ਼ਾਰ ਕਰ ਦਈਏ,
ਕਰ ਦਈਏ ਜਾਇਜ਼ ਯਾਰ?
ਤੁਸੀਂ ਦੱਸ ਦਿਓ।
ਆਪ ਹੀ ਕਰ ਦਿਓ ਖੁੱਲਾ, ਵੱਡਾ ਵੱਡਾ ਹੀ ਛਾਲ ਮਾਰੋ ਥੋੜੀ ਜੀ।
ਪੰਜ ਡਾ ਦਈਏ।
ਪੰਜ ਪੰਜਾਹ ਦੀ।
ਹਾਂਜੀ,
ਹੋਰ ਪ੍ਰੇਮ ਸਿੰਘ ਜੀ, ਕੀ ਹਾਲ ਚਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਰੋ ਕੁਛ ਮਾਨਤਾਨ ਪੰਜਾਹ ਚ ਤੁਸੀਂ ਵੀ
ਕਰਾ ਲਓ ਤੁਸੀਂ ਮਾਨ ਜਿਹੜਾ ਕਰਾਉਣਾ ਜੀ।
ਕਰ ਦਿਓ ਆਪ ਹੀ, ਕਰ ਦਿਓ ਆਪ ਹੀ।
ਹਾਂਜੀ, ਛਿਆਲੀ ਹਜ਼ਾਰ ਦੀ ਦੇ ਦੇ।
ਅੱਛਾ, ਛਿਆਲੀ ਦੀ ਦੇ ਦੋਗੇ।
ਛਿਆਲੀ ਹਜ਼ਾਰ। ਹਾਂਜੀ ਹਾਂਜੀ
ਠੀਕ ਆ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਕਰ ਦੋਗੇ ਮਾਨਤਾਨ ਮੌਕੇ ਤੇ।
ਹਾਂਜੀ, ਕੋਈ ਨਹੀਂ ਕਰਾਂਗੇ ਮਾਨਤਾ, ਕੋਈ ਭੈਣ ਭਰਾ ਫੋਨ ਤੇ ਲਾਵੇ।
ਠੀਕ ਹੈ ਜੀ,
ਹਾਂਜੀ,
ਬਾਕੀ ਵੀਰ ਜੀ ਇਹਦਾ ਕੀ ਮਾੜਾ ਮੰਨ ਲਓ ਮ- ਸੱਜਰ ਸੂਈ ਮਗਰ ਕੱਟਾ ਆ। ਹਾਂਜੀ, ਤੇ ਬਾਕੀ ਵਜਨ ਚ ਮਈ ਆ, ਕੱਦ ਕਾਠ ਚ, ਬੇਲ ਚ ਚੰਗੀ ਸੋਹਣੀ ਆ ਮੈਂ, ਚਵਾ ਚੂ ਬਾਕੀ ਸੋਹਣਾ ਲੱਗਾ ਆ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਈ ਝੋਟੀ।
ਪਹਿਲਾ ਸੂਆ। ਤੇ ਬਾਕੀ ਇਹ ਵੀ ਆਹ ਜਿਹੜਾ ਜੋੜਾ ਤੁਹਾਨੂੰ ਦਿਖਾਉਣਾ ਵਾ, ਇਹ ਕਾਰੇ ਸਰੀਰ ਦੀਆਂ ਤੇ ਕੱਦ ਵੀ ਹਿਸਾਬ ਦਾ ਹੀ ਆ, ਜਿਹੜੇ ਇਹਨਾਂ ਦੇ ਬਹੁਤੇ ਵੱਡੇ ਕੱਦ ਵਾਲੀਆਂ ਨਹੀਂ।
ਹਾਂਜੀ, ਆਹ ਵੇਖੋ ਵੀਰ ਜੀ, ਥਣ ਥੁਣ ਵੇਖੋ, ਪਹਿਲਣ ਕੱਟੀ ਨੇ ਕੱਢਿਆ।
ਠੀਕ ਹੈ ਜੀ।
ਵੇਖੋ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਦਸ ਗਿਆਰਾਂ ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਕਰ ਗਈ ਜੇ?
ਦੁੱਧ ਵੀਰ ਜੀ ਇਰਕੋਂ ਵੀ ਹੋਊਗਾ ਪੱਕਾ ਜਿਹੜਾ ਇੰਨਾ ਕਿ ਹੋਣਾ, ਛੇ ਕਿਲੋ ਹੀ ਹੋਣਾ ਵਾ।
ਅੱਛਾ, ਬਾਕੀ ਇਹ ਤੇ ਚਲੋ ਕੋਈ ਸਾਂਭ ਸਾਂਭ ਸੂਮ ਕਰੂਗਾ ਤੇ ਥੋੜਾ ਬਹੁਤਾ ਵੱਧ ਵੀ ਸਕਦੀਆਂ ਹਨਾ।
ਹਾਂਜੀ, ਛੇ ਸੱਤ ਕਿਲੋ ਹੀ ਹੋਣਾ ਦੁੱਧ ਤੇ ਵੀਰ ਜੀ ਸੇਵਾ ਦਾ ਵਾ। ਹਾਂ ਹਾਂਜੀ, ਸਾਂਭਣ ਵਾਲੀਆਂ ਜੇ ਮੱਝਾਂ। ਹਾਂਜੀ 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 ਹਾਂਜੀ।
ਤੇ ਔਲ ਉਲ ਤੇ ਨਹੀਂ ਕਰਦੀਆਂ ਕੋਈ?
ਔਲ ਨਹੀਂ ਵੀਰ ਜੀ, ਮਾੜਾ ਜਿਹਾ ਭਾੜਾ ਪਾਉਣਾ ਪੈਂਦਾ ਜੇ, ਬਾਕੀ ਵਿਖਾ ਹੀ ਦਿੰਨੇ ਆਪਾਂ।
ਚਲੋ ਦਿਖਾ। ਇਸ ਤਰ੍ਹਾਂ ਗਾੜੀ ਪਹਾੜਾ ਪਾਉਣਾ ਵਾ ਤੇ ਰੱਸੀ ਪਾ ਕੇ ਥੱਲੇ ਬਹਿ ਜਾਣਾ ਵਾ, ਰੱਸੀ ਪਾ ਲੈਣੀ ਇਹਨੂੰ।
ਆਹ ਵੇਖੋ ਵੀਰ ਜੀ। ਹਾਂਜੀ, ਆਹ ਵੇਖੋ ਵੀਰ ਜੀ, ਚਵਾਈ ਚੁਈ ਬਹੁਤ ਸੋਹਣੀ ਲੱਗੀ। ਵੇਖੋ
ਠੀਕ ਹੈ ਜੀ।
ਵੇਖੋ, ਉਹੋ ਜੀ ਗੱਲ ਨਹੀਂ ਆ।
ਤੇ ਬੱਚਾ ਨਹੀਂ ਛੱਡਣਾ ਵੀਰ ਜੀ?
ਬੱਚਾ ਵੀਰ ਜੀ ਬਾਅਦ ਚੋਂ ਛੱਡਣਾ ਪੈਂਦਾ ਜੇ, ਬਾਅਦ ਚ ਚੋ ਕੇ ਨਾ ਗਜਾਈ ਇੰਜ ਆ, ਕਈ ਵੀਰ ਭਰਾ ਤੁਹਾਨੂੰ ਪਤਾ ਹੱਥ ਪਾ ਦਿੰਦੇ ਆ।
ਅੱਛਾ ਅੱਛਾ, ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਹੈ। ਤੇ ਮਿਲਦੀ ਇਸ ਤਰ੍ਹਾਂ ਟੀਕੇ ਤੇ ਕਿ ਪਹਾੜੇ ਤੇ ਜੀ?
ਹਾਂ ਬੱਚਾ ਛੱਡ ਦੇ ਭਾੜੇ। ਨਾ ਨਾ ਪਹਾੜੇ ਤੇ ਵੀਰ ਜੀ, ਹੱਥ ਨਾਲ ਹੀ ਪਸਮ ਪੈਂਦੀ, ਪਾਣੀ ਮਾਰਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ ਵੇ ਬਾਕੀ ਉਹੋ ਜੀ ਨਹੀਂ ਕੋਈ ਗੱਲ,
ਚਲੋ ਖੋਲੋ ਹਾਂ ਫਿਰ ਤੋਰ ਦੀ। ਬਾਕੀ ਜੂੜੇ ਦਾ ਥੋੜਾ ਜਿਹਾ ਖੁੱਲ ਗਿਆ ਉਹਦੇ ਕਰਕੇ, ਤਾਂ ਕਰਕੇ। ਚਲੋ ਤੋਰੋ ਇੱਕ ਵਾਰੀ ਫਿਰ ਇਹਨੂੰ।
ਬਾਕੀ ਹਲਦੀ ਨਹੀਂ ਵੀਰ ਜੀ ਪਹਾੜੇ ਤੇ।
ਬਾਕੀ ਜੋੜ ਗਜਾਇਆ ਵਾ ਇਹਨੂੰ, ਇਹੋ ਜਿਹੀ ਕਈ ਟੀਕਾ ਵੀ ਲਵੇ ਤੇ ਕੋਈ ਗੱਲ ਨਹੀਂ ਹੁੰਦੀ, ਭੁੜਕਦੀਆਂ ਨਹੀਂ ਆ ਫਿਰ, ਜਿਹੜਾ ਚੋਣ 'ਚ ਕੋਈ ਦਿੱਕਤ ਨਹੀਂ ਆਉਂਦੀ। ਉਹ ਤੁਸੀਂ ਆਪਣਾ ਪਹਿਲਾਂ ਸਾਰੀਆਂ ਚੀਜ਼ਾਂ ਵੇਖ ਲੈਣੀਆਂ ਵਾ।
ਬਾਕੀ ਵੀਰ ਜੀ ਬੱਚਾ ਮਗਰ ਆ। ਹਾਂਜੀ, ਸੱਜਰ ਸੂਈ ਆ। ਬਾਕੀ ਇਹ ਵੀ ਤੁਹਾਨੂੰ ਪਤਾ ਪਹਿਲਾਂ ਤੇ ਮਾੜਾ ਮੋਟਾ ਕਰਦੀਆਂ ਹੀ।
ਆ ਕਈ ਵਾਰੀ ਥੋੜਾ ਬਹੁਤਾ ਕਰ ਜਾਂਦੀਆਂ।
ਹਾਂਜੀ ਹਾਂਜੀ।
ਲੈ ਜਾਓ। ਹੁਣ ਛੇ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਬਾਕੀ ਵੀਰ ਜੀ ਕਈ ਵੀਰ ਭਰਾ ਗਜਾ ਲੈਂਦੇ ਵੀ ਚੱਲ ਬੱਚਾ ਬੁੱਚਾ ਨਾ ਹੀ ਪਾਉਣਾ ਪਵੇ ਤੇ ਪਹਿਲੇ ਦਿਨੋਂ ਹੀ ਹੱਥ ਪਾ ਦਿੰਦੇ।
ਹਾਂਜੀ ਹਾਂਜੀ
ਇਹੋ ਹੀ ਮੰਨ ਲਓ ਸੱਜਰ ਜਿੱਦਣ ਸੂਈ ਉਦਣ ਬੱਚਾ ਪਿਆ ਹੁੰਦਾ ਤੇ ਆਪੇ ਨੂੰ ਹੱਥ ਪੈ ਜਾਣੀ।
ਹਾਂਜੀ ਹਾਂਜੀ, ਠੀਕ ਹੈ। ਤੇ
ਪਾਣੀ ਮਾਰਦੀ ਉਸੇ ਵੇਲੇ, ਮ- ਮਾੜਾ ਜਿਹਾ ਪਾਣੀ ਮਾਰੀ ਉਸੇ ਵੇਲੇ ਪਸਮ ਪੈਂਦੀ ਮੱਝ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦਾ ਤੋਕਣਾ ਦੇ ਭਾਈ ਦੇ ਦਈਏ।
ਕਿੰਨਾ?
ਹੁਣ ਵੀਰ ਜੀ ਮੰਨ ਲਓ ਸੱਜਰ ਸੂਈ ਮਗਰ ਕੱਟੀ ਆ ਇਹਦੇ।
ਹਾਂਜੀ
ਹਾਂਜੀ, ਬਾਕੀ ਝੋਟੀ ਨਵੀਂ ਝੋਟੀ ਆ, ਕੋਈ ਵੀਰ ਭਰਾ ਜਾ ਕੇ ਸਾਂਭ ਲੂਗਾ ਤੇ ਚਲੋ ਚੰਗੀ ਦੁੱਧ ਚਵਾਈ ਜਾਊਗੀ।
ਹਾਂਜੀ।
ਹੁਣ ਜਿਹੜਾ ਮੌਕੇ ਤੇ ਅਸੀਂ ਜਾਇਜ਼ ਹੀ ਦੇ ਦਈਏ।
ਕਰ ਕਿੰਨੇ ਦੀ?
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਪੰਜਾਹ ਕਰੀ ਜਾਈਏ, ਅੜਤਾਲੀ ਕਰੀ ਜਾਈਏ, ਅੜਤਾਲੀ ਦੀ ਮੈਂ ਤਾਂ ਨਾ ਪੂਰੇ ਦੇ ਦਈਏ।
ਨਹੀਂ ਕਰੀਏ ਹੋਰ ਡਾਊਨ ਮਾਰੀਏ ਥੱਲੇ ਨਾ।
ਹਾਂਜੀ, ਤੁਸੀਂ ਦੱਸ ਦਿਓ ਫਿਰ।
ਕਰ ਦੋ ਆਪ ਹੀ।
ਦੋ ਹਜ਼ਾਰ ਛੱਡ ਦਈਏ, ਛਿਆਲੀ ਦੇ ਦਈਏ।
ਛਿਆਲੀ ਦੀ ਕਿ ਕਰ ਦਈਏ ਵਿੱਚ ਮਾਨਤਾ ਹੋਰ?
ਹਾਂਜੀ, ਤੁਸੀਂ ਕਰ ਦਿਓ।
ਪ੍ਰੇਮ ਸਿੰਘ ਜੀ ਕਰੀਏ ਕੋਈ ਮਾਨਤਾ ਹੋਰ?
ਕਰਾ ਲਓ ਕਰਾ ਲਓ ਮਾਨ ਜਿਹੜਾ।
ਕਰ ਦੋ ਮਾਨ।
ਕੀ ਆਂਦਾ ਮੁੰਡਾ?
ਛਿਆਲੀ ਚੋਂ ਛੱਡ ਦੋ ਕੁਛ, ਆਪ ਹੀ ਛੱਡ ਦੋ।
ਛਡਾ ਲਓ ਤੁਸੀਂ ਜੋ ਛਡਾਉਣਾ।
ਚੁਤਾਲੀ ਦੀ ਦੇ ਦਾਂਗੇ।
ਚੁਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਨਹੀਂ, ਕਰਾ ਲਓ ਤੁਸੀਂ ਛੋਟ, ਇੱਕੋ ਹੀ ਗੱਲ ਕਰਿਓ ਫਿਰ, ਇਹ ਚੋਂ ਛੋਟ ਹੀ ਹੋਣੀ ਆ।
ਕੋਈ ਛੋਟ ਛਾਟ ਕਰਦੀ ਹੈ ਵਿੱਚੋਂ ਹੋਰ? ਕਰਦੀ ਇੱਕੋ ਗੱਲ, ਪੂਰੇ ਬਤਾਲੀ ਦੀ ਦੇ ਦਈਏ ਫਿਰ।
ਹੋ ਗਈ, ਕੋਈ ਗੱਲ ਨੀ।
ਠੀਕ ਆ। ਤੇ ਦੁੱਧ ਹੁਣ ਛੇ ਕਿੱਲੋ ਚਵਾ ਦੋਗੇ?
ਬਾਕੀ ਵੀਰ ਜੀ ਕੁੰਡੀ ਕੰਡੀ ਝੋਟੀ ਆ, ਬਾਕੀ ਥਣ ਥੁਣ ਵੇਖੋ ਪਹਿਲਣ ਝੋਟੀ
ਸਿਰਫ ਸਾਹਮਣੇ ਵਾਲੀਆਂ ਵੀਰ ਜੀ, ਇੱਕ
ਹਾਂਜੀ
ਬਸ ਸਾਂਭਣੀ ਵਾਲੀਆਂ ਵੀਰ ਜੀ।
ਇੱਕ ਮੰਗੇ ਦੇ ਗਜਾਤੀਆਂ ਇਹਨਾਂ ਨੇ,
ਸਮ ਹਾਂਜੀ ਹਾਂਜੀ।
ਹਾਂਜੀ ਹਾਂ,
ਇੱਕੋ ਘਰੋਂ ਲਈਆਂ ਝੋਟੀਆਂ ਦੋਵੇਂ।
ਚਲੋ ਬਾਕੀ ਇਹ ਵੀ ਵੰਗੇ ਤੇ ਗਿੱਜੀਆਂ, ਉਹ ਤੇ ਚਲੋ ਵਧੀਆ ਗੱਲ ਆ ਉਹ ਤੇ ਗਾਂ।
ਹਾਂਜੀ ਹਾਂਜੀ,
ਬਾਕੀ ਦੋਵੇਂ ਵੀਰ ਜੀ ਇੱਕੋ ਘਰੋਂ ਲਈਆਂ, ਇਹ ਵੀ ਵੰਗਾ ਲੈਂਦੀ, ਇਹਦਾ ਮਾੜਾ ਵਿਖਾ ਦਈਏ।
ਇਹ ਵੀ ਵੰਗਾ ਲੈਂਦੀ ਜੀ ਝੋਟੀ।
ਠੀਕ ਆ।
ਹਾਂਜੀ,
ਹਾਂਜੀ, ਆਹ ਵੇਖੋ ਵੀਰ ਜੀ, ਇਹਨੂੰ ਵੀ ਹਾਂਜੀ
ਆਹ ਦੇਖ ਸਕਦੇ ਜੀ,
ਉਹਨਾਂ ਵੰਗੇ ਤੇ ਗਜਾਈਆਂ ਸਾਰੀਆਂ ਹੀ।
ਗਜਾ ਸਾਰਾ ਮਾਲ ਹੀ ਵੰਗੇ ਤੇ ਗਜਾ
ਇਹ ਵੀ ਇਸ ਤਰ੍ਹਾਂ ਹੀ। ਬੱਚਾ ਇਹਦਾ ਵੀ ਨਹੀਂ ਛੱਡੀਦਾ ਥੱਲੇ।
ਲਿਆਓ। ਨਹੀਂ ਨਹੀਂ ਛੱਡੀ ਦਾ ਵੀਰ ਜੀ,
ਨਹੀਂ ਛੱਡੀ ਦਾ, ਛੱਡੀ ਦਾ ਉਹਦਾ ਵੀ ਬੱਚਾ ਛੱਡੀ ਦਾ ਵਾ, ਪਰ ਕੁੱਤੀ
ਆਹ ਦੇਖ ਸਕਦੇ। ਬਾਕੀ ਇਹਦਾ ਇਹਦਾ ਬੱਚਾ ਜਿਹੜਾ ਮੱਝ ਦੇ
ਸੱਜਰ ਸੂਈ ਵੀਰ ਜੀ, ਇਹ ਬਿਲਕੁਲ ਨਾੜੂ।
ਇਹ ਸਾਰੀ।
ਹਿਸਾਬ ਨਾਲ ਜ਼ਿਆਦਾ ਪਲਿਆ ਵਾ।
ਹਾਂਜੀ ਹਾਂਜੀ, ਇਹ ਬਿਲਕੁਲ ਨਾੜੂ ਤੇ ਬੱਚਾ ਜੀ, ਇਹ ਬਿਲਕੁਲ ਨਾੜੂ ਤੇ ਜੇ।
ਠੀਕ ਹੈ।
ਇਹ ਤਾਂ ਸੂਈ ਸੱਜਰ ਜੇ ਤੇ।
ਆਹ ਦੇਖ ਸਕਦੇ ਇਹਦਾ ਵੀ ਚਵਾ ਜਿਹੜਾ, ਤੇ ਅਗਲੇ ਥਣਾਂ 'ਚ ਵੀ ਦਿਖਾ ਦਿਓ। ਠੀਕ ਹੈ ਜੀ। ਤੋਰੋ ਫਿਰ,
ਆਹ ਵੇਖੋ ਵੀਰ ਜੀ, ਕੋਈ ਗੱਲ ਹੀ ਨਹੀਂ, ਬੱਚੇ ਤੇ ਪਸੰਦੀ ਜੇ, ਪਰ ਮਾੜਾ ਜਿਹਾ ਜੂੜ ਪਾਉਣਾ ਪੈਂਦਾ ਜੇ ਪਹਾੜਾ ਪਾ ਕੇ।
ਜੋੜ ਪਾਉਣਾ ਪੈਂਦਾ ਜਿਹੜਾ।
ਹਾਂਜੀ ਹਾਂਜੀ, ਆਹ ਵੇਖੋ, ਉਦਾਂ ਨਹੀਂ ਕੋਈ ਗੱਲ ਨਹੀਂ।
ਚਲੋ ਖੋਲੋ ਫਿਰ, ਤੋਰ ਦਈਏ।
ਆਹ ਵੇਖੋ, ਹਾਂਜੀ, ਆਹ
ਠੀਕ ਹੈ। ਸੂਆ ਜਿਹੜਾ ਇਹਦਾ ਵੀ ਪਹਿਲਾਂ ਹੀ ਆ।
ਪਹਿਲਣਾ ਵੀਰ ਜੀ,
ਬਾਕੀ ਕੱਦ ਕੁੱਦ ਹਿਸਾਬ ਦੇ ਹੀ ਆ ਜਿਹੜੇ, ਬਹੁਤੀਆਂ ਵੱਡੀਆਂ ਨਹੀਂ ਆ, ਹਿਸਾਬ ਦੇ ਹੀ ਆ ਕੱਦ,
ਕੱਦ ਮੀਡੀਅਮ ਹੈ ਵੀਰ ਜੀ।
ਛੋਟਾ ਕੱਦ ਆ ਜਿਹੜਾ ਇਹਦਾ ਵੀ।
ਬਾਕੀ ਬੰਤਰ ਬੁੰਤਰ
ਬਾਕੀ ਇਹ ਆ ਵੀ ਚਲੋ ਜਿਹਨੇ ਘਰ ਚੋਣ ਵਾਸਤੇ ਸੱਜਰ ਲੈਣੀ ਆ, ਤੋਕੜ ਨਾਲੋਂ ਜਿਹੜਾ ਇਹ ਆ ਵੀ ਚਲੋ ਇਹਨੇ ਦੁੱਧ ਪਿਆਈ ਜਾਊਗੀ, ਇਹ ਘਰ ਦਾ ਸਾਰੀ ਜਾਊਗੀ।
ਜਿੰਨੇ ਵੀਰ ਜੀ ਤੋਕੜ ਲੈਣੀ ਉਹਨੂੰ ਸੱਜਰ ਵਧੀਆ ਵਾ।
ਹਾਂਜੀ
ਇਹ ਵੀ ਮਾੜਾ ਜਿਹਾ ਪਹਾੜਾ ਹੀ ਪਾਉਣਾ ਪੈਂਦਾ ਤੋਕੜ ਨੂੰ ਵੀ, ਤੁਹਾਨੂੰ ਪਤਾ ਪਹਾੜਾ ਪਾਉਣਾ ਪੈਣਾ, ਤੇ ਇਹਨੂੰ ਵੀ ਮਾੜਾ ਜਿਹਾ ਬੱਚਾ ਛੱਡ ਕੇ ਪਹਾੜਾ ਪਾ ਕੇ ਤੇ ਬੱਚਾ ਛੱਡ ਕੇ ਉਸ ਵੇਲੇ ਪਸਮ ਪੈਂਦੀ।
ਹਾਂਜੀ। ਤੇ ਇਹਦੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਕੋਈ ਬੋਲਾ ਇੰਨਾ ਕੀ ਹੋਊਗਾ, ਪੰਜ ਕਿਲੋ ਲਗਭਗ ਦੁੱਧ ਵੀਰ ਜੀ ਨੇ ਇਹੋ ਸੱਤ ਕਿਲੋ ਚਵਾਈ ਜਾਣਾ, ਸੱਤ ਅੱਠ ਕਿਲੋ ਮੁੱਲ ਦੇ ਹਿਸਾਬ ਨਾਲ ਹੀ ਆ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ? ਠੀਕ ਆ।
ਹਾਂਜੀ, ਇਹਦੇ ਵਜਨ ਦਾ ਮੁੱਲ ਵਿਚਾਰੀ ਦਾ ਲੈ ਆਉਂਦੇ ਆਪਾਂ।
ਤੇ ਇਹਦਾ ਮੁੱਲ ਇਹਦਾ ਇਹੋ ਜਿਹਾ ਕਰਦੇ ਕਿ ਬਸ।
ਬਾਕੀ ਵੀਰ ਜੀ ਆ ਮਾਰਿਓ ਮਾੜਾ ਕੈਮਰਾ, ਬਾਕੀ ਬੰਤਰ ਬੁੰਤਰ ਬੜੀ ਵਧੀਆ ਥੱਲੇ ਆ ਵੇਖੋ।
ਠੀਕ ਆ,
ਬਾਕੀ ਸੱਜਣ ਨੇ ਸੱਜਰ ਹੀ ਰਹਿਣਾ। ਬਾਕੀ ਇਹੋ ਜਿਹੀ ਝੋਟੀ ਦੇ ਤੋਕੜ ਗੱਭਣ ਕਰਕੇ ਵੇਚ ਛੱਡੀ ਦੀ, ਜਿੰਨਾ ਕੁ ਆਪਾਂ ਮੁੱਲ ਕਰਨਾ ਚੋ ਕੇ ਵੀ।
ਠੀਕ ਆ।
ਹਾਂਜੀ,
ਬਸ ਮੁੱਲ ਇਹੋ ਜਿਹਾ ਕਰਦੀ ਹੈ ਵੀ ਤੋਕੜਾਂ ਨਾਲੋਂ ਵੀ ਜਾਇਜ਼ ਕਰਦੀ ਹੈ,
ਤੋਕੜਾਂ ਨੂੰ ਵੀ ਜਾਇਜ਼ ਚਾਲੀ ਹਜ਼ਾਰ ਦੀ ਦੇ ਦਈਏ,
ਹੋਰ ਕਰਦੀ ਹੈ ਡਾਊਨ।
ਛੱਤੀ ਦੀ ਦੇ ਦਈਏ ਫਿਰ ਵੀਰ ਜੀ, ਪੂਰੇ ਦੀ ਪੂਰੇ ਛੱਤੀ ਦੇ ਦਈਏ।
ਅੱਛਾ, ਪੂਰੇ ਛੱਤੀ ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਹੁਣ ਗਾਂ ਇੱਕ ਆ ਵੀ ਤੁਹਾਨੂੰ ਦਿਖਾ ਦੀ, ਸੂਈ ਸਵਾਈ ਆ। ਖੋਲੋ ਫਿਰ, ਤੋਰੀਏ ਇਹਨੂੰ।
ਇਹਨੂੰ ਵੀਰ ਜੀ ਛੇਵਾਂ ਦਿਨ ਹੋਇਆ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ ਹੁਣ ਮੌਕੇ ਨੂੰ?
ਇਹਦੇ ਕੋਲ ਵੀਰ ਜੀ ਬੋਲਾ ਹੋਊਗਾ ਤੇਰਾਂ ਕਿਲੋ, ਚੌਦਾਂ ਕਿਲੋ ਹੋਊਗਾ, ਪਰ ਤੇਰਾਂ ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ ਆਪਾਂ ਆਪਣੇ ਘਰੋਂ।
ਠੀਕ ਹੈ ਜੀ।
ਹਾਂਜੀ,
ਸੂਆ ਪਹਿਲਾਂ ਇਹ ਮੈਂ ਸਾਂਭੀ ਨਹੀਂ ਜੇ।
ਸੂਆ ਵੀਰ ਜੀ ਪਹਿਲਾ ਜੇ ਯਾਰ ਕੀ, ਬਸ ਕਿਸੇ ਨੇ ਥੋੜੀ ਸਾਂਭੀ ਘੱਟ ਆ ਵੈੜ।
ਅੱਛਾ, ਕਈ ਵਾਰੀ ਪੱਕ ਕੇ ਸੁੰਦੀਆਂ ਵਾ ਥੋੜਾ,
ਹਾਂ ਹਾਂਜੀ, ਆ ਵੇਖੋ ਫੇਸ ਫੂਸ ਬੜਾ ਵਧੀਆ
ਪਹਿਲਾਂ ਜਾਂ ਦੂਜਾ ਵੀ ਹੋ ਸਕਦਾ ਵਾ।
ਵੈੜ, ਬਾਕੀ ਬਰੀਡ ਬਰੂਡ ਚ ਬਰੀਡ।
ਇਹ ਆ ਵੀ ਰੰਗ ਰੂਪ ਚ ਚੰਗੀ ਆ ਉਤਰਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਫਿਰ
ਬਾਕੀ ਠੰਡੀ ਧੀਰੀ ਵੀਰ ਜੀ ਆ ਵੇਖੋ।
ਇਹ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ
ਦੁੱਧ ਵੀਰ ਜੀ ਇਹਨੇ ਪੰਦਰਾਂ ਕਿਲੋ ਚਵਾਈ ਜਾਊਗੀ, ਹੁਣ ਜਿਹੜਾ ਮੌਕੇ ਤੇ ਬੋਲਾ ਹੈ ਤੇਰਾਂ ਕਿਲੋ ਹੋਊਗਾ ਵੀਰ ਜੀ। ਅਜੇ ਮੈਲਾ ਮੂਲਾ ਮਾਰਨਾ, ਹੁਣ ਮੱਝ ਨੇ ਵੀ, ਇਹਨੇ ਵੀ ਝੋਟੀ ਨੇ ਮੈਲਾ ਮੂਲਾ ਮਾਰ ਕੇ ਖੋਲ ਜਾਣਾ।
ਤੇ ਇਹਦਾ ਮੁੱਲ ਫਿਰ
ਤੇ ਇਨ ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ, ਮੁੱਲ ਤੇ ਪਚਵੰਜਾ ਹਜ਼ਾਰ ਹੀ ਕਰੀ ਜਾਂਦੇ।
ਕਿੰਨਾ? ਅੱਛਾ, ਤੇ ਜੈਸ ਨੂੰ ਕਿੰਨੇ ਦੀ ਆ?
ਹਾਂਜੀ, ਪੰਜਾਹ ਦੀ ਦੇ ਦਈਏ,
ਅਠਤਾਲੀ ਦੀ ਦੇ ਦਈਏ।
ਚਲੋ ਤਿੰਨ ਤਿੰਨ ਹੋਰ ਛੱਡ ਦਈਏ, ਪੂਰੇ ਪੰਤਾਲੀ ਹਜ਼ਾਰ ਦੀ ਦੇ ਦਈਏ,
ਅੱਛਾ, ਪੂਰੇ ਪੰਤਾਲੀ ਦੀ।
ਪੰਤਾਲੀ ਹਜ਼ਾਰ।
ਪੂਰੇ ਪੰਤਾਲੀ ਦੀ ਦੇ ਦਈਏ। ਬਾਕੀ ਵੀਰ ਜੀ ਵੈੜ ਹੀ ਚੰਗੀ ਆ ਤੇ ਬੰਤਰ ਬੁੰਤਰ ਵੈੜ ਦੀ ਬੜੀ ਸੋਹਣੀ ਆ।
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਗਿਆ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਕਰੇ ਜੀ।